ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰੱਖਿਆ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਪਿਆਰ, ਧੋਖਾ ਤੇ ਕਤਲ, ਡੀਐਮ ਦੇ ਡਰਾਈਵਰ ਦੀ ਧੀ ਦੇ ਹੱਤਿਆ ਕਾਂਡ 'ਚ ਨਵਾਂ ਮੋੜ, ਦੋਸ਼ੀ ਗੁਲਸ਼ਨ ਨੇ ਉਲਟਾ ਦਿੱਤੀ ਉਲਟਾ ਦਿੱਤੀ ਪੂਰੀ ਕਹਾਣੀ। ਡੀਐਮ ਦੇ ਡਰਾਈਵਰ ਦੀ ਧੀ ਕਲਪਿਤਾ ਦੇ ਕਤਲ ਵਿੱਚ ਇੱਕ ਨਵਾਂ ਖੁਲਾਸਾ ਹੋਇਆ ਹੈ। ਪੁਲਿਸ ਨੇ ਮੁੱਖ ਦੋਸ਼ੀ ਗੁਲਸ਼ਨ ਰਾਤ ਨੂੰ ਗ੍ਰਿਫਤਾਰ ਕਰ ਲਿਆ। ਮੁਕਾਬਲੇ ਵਿੱਚ ਉਸ ਨੂੰ ਦੋਵੇਂ ਲੱਤਾਂ ਵਿੱਚ ਗੋਲੀ ਲੱਗੀ ਸੀ। ਉਸ ਦਾ ਜ਼ਿਲ੍ਹਾ ਹਸਪਤਾਲ ਵਿੱਚ ਇਲਾਜ ਕੀਤਾ ਗਿਆ ਤੇ ਗੁਲਸ਼ਨ ਨੇ ਮੀਡੀਆ ਦੇ ਸਾਹਮਣੇ ਦਾਅਵਾ ਕੀਤਾ ਕਿ ਉਹ ਪੰਜ ਸਾਲਾਂ ਤੋਂ ਕਲਪਿਤਾ ਨਾਲ ਪ੍ਰੇਮ ਸੰਬੰਧਾਂ ਵਿੱਚ ਸੀ। ਦੋਵਾਂ ਦਾ ਵਿਆਹ ਤਿੰਨ ਸਾਲ ਪਹਿਲਾਂ ਹਾਥਰਸ ਦੇ ਬਿਸਾਨਾ ਸਥਿਤ ਤਾਰਾਗੜ੍ਹ ਮੰਦਰ ਵਿੱਚ ਹੋਇਆ ਸੀ। ਇਸ ਤੋਂ ਬਾਅਦ ਕਲਪਿਤਾ ਨੇ ਆਪਣੇ ਆਪਣੇ ਨਾਲ ਪੜ੍ਹਨ ਵਾਲੇ ਇੱਕ ਮੁੰਡੇ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ ਸੀ। ਉਸ ਨੇ ਗੁਲਸ਼ਨ ਨਾਲ ਗੱਲ ਕਰਨੀ ਬੰਦ ਕਰ ਦਿੱਤੀ। ਇਸ ਕਾਰਨ ਉਸ ਦੀ ਹੱਤਿਆ ਕਰ ਦਿੱਤੀ ਗਈ। ਡੀਐਮ ਰਾਹੁਲ ਪਾਂਡੇ ਦਾ ਸਰਕਾਰੀ ਡਰਾਈਵਰ ਰਕੇਸ਼ ਸ਼ਰਮਾ ਤਹਿਸੀਲ ਵਿੱਚ ਸਥਿਤ ਸਰਕਾਰੀ ਰਿਹਾਇਸ਼ ਵਿੱਚ ਆਪਣੇ ਪਰਿਵਾਰ ਨਾਲ ਰਹਿੰਦਾ ਹੈ। ਉਸ ਦੀ ਧੀ ਚੌਵੀ ਸਾਲਾ ਕਲਪਿਤਾ ਸ਼ਰਮਾ ਨੇ ਹਾਥਰਸ ਦੇ ਪ੍ਰੇਮ ਰਾਗੂ ਕਾਲਜ ਤੋਂ ਜੀਐਨਐਮ ਕੋਰਸ ਕੀਤਾ ਸੀ। ਉਹ ਮਥੁਰਾ ਦੇ ਜ਼ਿਲ੍ਹਾ ਹਸਪਤਾਲ ਵਿੱਚ ਸਿਖਲਾਈ ਲੈ ਰਹੀ ਸੀ। ਚੌਦਾਂ ਜੂਨ ਦੀ ਰਾਤ ਨੂੰ ਉਹ ਆਪਣੀ ਮਾਂ ਉਰਮਿਲਾ ਨਾਲ ਖਰੀਦਦਾਰੀ ਲਈ ਬਾਜ਼ਾਰ ਜਾ ਰਹੀ ਸੀ। ਉਹ ਤਹਿਸੀਲ ਦੇ ਗੇਟ 'ਤੇ ਪਹੁੰਚੀ ਸੀ ਕਿ ਗੋਲੀ ਗੋਲੀਬਾਰੀ ਕਰਨ ਵਾਲੇ ਹਮਲਾਵਰਾਂ ਨੇ ਉਹਨਾਂ ਨੂੰ ਰੋਕਿਆ ਤੇ ਕਲਪਿਤਾ ਨੂੰ ਗੋਲੀ ਮਾਰ ਦਿੱਤੀ। ਮਾਂ ਅਤੇ ਧੀ ਦੋਵੇਂ ਸਕੂਟੀ ਸਮੇਤ ਹੇਠਾਂ ਡਿੱਗ ਪਈਆਂ। ਜਦੋਂ ਮਾਂ ਨੇ ਰੌਲਾ ਪਾਇਆ ਤਾਂ ਹਮਲਾਵਰ ਆਪਣੇ ਹਥਿਆਰ ਲਹਿਰਾਉਂਦੇ ਹੋਏ ਭੱਜ ਗਏ। ਖਬਰ ਨੂੰ ਅੰਤ ਤੱਕ ਦੇਖਣ ਲਈ।